ਸ਼ਹਿਰ ਵਿੱਚ ਵੜਦਿਆਂ ਹੀ ਕੀ ਦਿਖਾਈ ਦਿੰਦਾ ਹੈ ਔਰ ਜਦੋਂ ਇਹ ਟੀਮ ਆਈ ਹੋਏਗੀ ਸਰਵੇਖਣ ਕਰਨ ਲਈ ਤਾਂ ਉਹਨਾਂ ਨੂੰ ਕੀ ਦਿਖਿਆ ਹੋਏਗਾ, ਉਹ ਮੈਂ ਤੁਹਾਨੂੰ ਅੱਜ ਇਸ ਕੈਮਰੇ ਦੀ ਨਜ਼ਰ ਨਾਲ ਦਿਖਾਉਣ ਜਾ ਰਿਹਾ ਕਿ ਉਹ 1000 ਕਰੋੜ ਕੀ ਵਾਕਈ ਖਰਚ ਹੋਇਆ। Ludhiana ਸਮਰਾਲਾ ਚੌਕ ਦਾ ਹਾਲਾਤ ਤੁਹਾਡੇ ਸਾਹਮਣੇ ਕਿ ਲੋਕਾਂ ਦਾ ਰਹਿਣ ਬਸੇਰਾ, ਪ੍ਰਵਾਸੀਆਂ ਦਾ ਰਹਿਣ ਬਸੇਰਾ, ਗੰਦਗੀ ਦੇ ਵਿੱਚ ਸੁੱਤੇ ਪਏ ਹੈ, ਬੈਂਚ ਜਿਹੜੇ ਟੁੱਟੇ ਪਏ ਹੈ ਔਰ ਦੋਨੋਂ ਪਾਸੇ ਹਾਲਾਤ ਅਜਿਹੀ ਕੂੜੇ ਦੇ ਢੇਰ ਲੱਗੇ ਹੋਏ ਹੈ। ਤੁਸੀਂ ਇਹ ਦੇਖ ਸਕਦੇ ਹੋ ਹਜ਼ਾਰਾਂ ਰੁਪਏ ਦੇ ਬਿਲਬੋਰਡ ਦੇ ਪਿੱਛੇ ਹਾਲਾਤ ਕੀ ਹੈ। ਪਾਰਕ ਦੇ ਨਾਮ ਤੇ ਬੈਂਚਾਂ ਲੱਗੀਆਂ ਹੋਈਆਂ ਨੇ, ਕਿਤੇ ਟਾਈਲਾਂ ਔਰ ਮਿੱਟੀ। ਇੱਥੇ ਇਨਸਾਨ ਔਰ ਚੂਹੇ ਦੋਨੋਂ ਮਿਲ ਕੇ ਰਹਿੰਦੇ ਨੇ। ਭੈਣ ਜੀ, ਕਦੋਂ ਦੇ ਰਹਿ ਰਹੇ ਹੋ ਇੱਥੇ ਇਸ ਪਾਰਕ ਦੇ ਵਿੱਚ?
ਮੈਨੂੰ 1.5 ਸਾਲ ਹੋ ਗਿਆ ਜੀ।
ਕਿੰਨੇ ਸਾਲ ਹੋ ਗਏ?
1.5 ਸਾਲ।
ਅੱਛਾ, 1.5 ਸਾਲ ਤੋਂ ਇਸ ਪਾਰਕ ਦੇ ਵਿੱਚ ਹੀ ਹੋ।
ਹਾਂਜੀ।
ਕੋਈ ਤੁਹਾਨੂੰ ਰਹਿਣ ਬਸੇਰੇ ਦੇ ਵਿੱਚ ਜਾਂ ਆਸ਼ਰਮ 'ਚ ਜਗ੍ਹਾ ਨਹੀਂ ਮਿਲੀ?
ਨਹੀਂ ਜੀ।
ਆਪਾਂ ਕੋਈ ਕਮੀ ਨਹੀਂ ਛੱਡੀ ਇੱਥੇ ਗੰਦਗੀ ਰੱਖਣ ਦੇ ਵਿੱਚ, ਤਾਂ ਜੋ ਮੱਛਰ ਮੱਖੀਆਂ ਵੀ ਇੱਥੇ ਰਹਿ ਸਕਣ। ਗੰਦਗੀ ਦਾ ਫੁੱਲ ਪ੍ਰਬੰਧ ਹੈ, ਆਪਣਾ ਇੰਜੋਏ ਕਰੋ, ਮਸਤੀ ਕਰੋ, ਮਸਤੀ ਦਾ ਸਮਾਨ ਵੀ ਹੈ ਇੱਥੇ। ਜਿਹੜੇ ਆਪਾਂ ਪੌਦੇ ਲਾਉਣ ਦੇ ਲਈ ਆਪਾਂ ਟੋਏ ਪੁੱਟੇ ਸੀ, ਉਹਦੇ ਤੇ ਚੂਹਿਆਂ ਨੇ ਕਬਜ਼ਾ ਕਰ ਲਿਆ ਪੂਰੀ ਤਰ੍ਹਾਂ ਨਾਲ। ਆ ਦੇਖੋ, Ludhiana ਸ਼ਹਿਰ ਦੀ ਗਰਾਊਂਡ ਜ਼ੀਰੋ ਰਿਪੋਰਟ ਲੈ ਕੇ ਹਾਜ਼ਰ ਹੋਇਆ ਤੁਹਾਡੇ ਨਾਲ, ਕਿਉਂਕਿ ਇਸ ਵਕਤ ਸੋਸ਼ਲ ਮੀਡੀਆ ਤੋਂ ਲੈ ਕੇ Ludhiana ਦੇ ਵਿੱਚ ਇੱਕ ਚੀਜ਼ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਨਗਰ ਨਿਗਮ ਦੇ ਕੋਲ 1000 ਕਰੋੜ ਦਾ ਬਜਟ ਹੈ, ਉਹ ਬਜਟ ਕਿੱਥੇ ਗਿਆ? ਯਾਨੀ ਕਿ ਸਵਾਲ ਪੁੱਛੇ ਜਾ ਰਹੇ ਹੈ ਕਿ Ludhiana ਨਗਰ ਨਿਗਮ ਦੇ 1000 ਕਰੋੜ ਰੁਪਏ ਕੌਣ ਡਕਾਰ ਗਿਆ, ਕਿੱਥੇ ਖਰਚੇ ਗਏ, ਕਿਉਂ Ludhiana ਦਾ ਸਾਫ ਸਫਾਈ ਦੇ ਵਿੱਚ ਦੂਸਰਾ ਨੰਬਰ ਆਇਆ? ਬਾਰ-ਬਾਰ ਸਵਾਲ ਪੁੱਛੇ ਜਾ ਰਹੇ ਹਨ। ਵਿਰੋਧੀਆਂ ਦਾ ਕੰਮ ਹੈ ਤੰਜ ਕੱਸਣਾ, ਆਰੋਪ ਲਗਾਉਣਾ, ਲੇਕਿਨ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਇਸ ਵਕਤ ਮੈਂ Ludhiana ਦੇ ਇੱਕ ਬਾਈਪਾਸ ਚੌਂਕ ਦੇ ਵਿੱਚ ਖੜਾ। ਇਹ ਸਮਰਾਲਾ ਚੌਕ ਹੈ। ਇਹਨੂੰ ਤੁਸੀਂ Ludhiana ਦਾ ਐਂਟਰ ਦਵਾਰ ਵੀ ਕਹਿ ਸਕਦੇ ਹੋ, ਡੋਰ ਵੀ ਕਹਿ ਸਕਦੇ ਹੋ, ਕਿਉਂਕਿ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਚੰਡੀਗੜ੍ਹ ਵੱਲ ਨੂੰ, ਬਠਿੰਡਾ ਵੱਲ ਨੂੰ, ਫਰੀਦਕੋਟ ਵੱਲ ਨੂੰ ਸਾਰੀਆਂ ਤੁਹਾਨੂੰ ਸੜਕਾਂ ਜਾਂਦੀਆਂ ਹੋਈਆਂ ਦਿਖ ਜਾਣਗੀਆਂ।
ਗੱਲ ਕਰੀਏ ਪਟਿਆਲਾ ਵਾਲੀ ਰੋਡ, ਦਿੱਲੀ ਵਾਲੀ ਰੋਡ, ਉਹ ਵੀ ਮੌਜੂਦ ਹੈ, ਕਿਉਂਕਿ ਇੱਥੋਂ ਦੀ ਤੁਸੀਂ ਕਹਿ ਸਕਦੇ ਹੋ ਸੈਂਟਰ ਪੁਆਇੰਟ ਹੈ। ਔਰ ਸ਼ਹਿਰ ਵਿੱਚ ਵੜਦਿਆਂ ਹੀ ਕੀ ਦਿਖਾਈ ਦਿੰਦਾ ਹੈ ਔਰ ਜਦੋਂ ਇਹ ਟੀਮ ਆਈ ਹੋਏਗੀ ਸਰਵੇਖਣ ਕਰਨ ਲਈ ਤਾਂ ਉਹਨਾਂ ਨੂੰ ਕੀ ਦਿਖਿਆ ਹੋਏਗਾ, ਉਹ ਮੈਂ ਤੁਹਾਨੂੰ ਅੱਜ ਇਸ ਕੈਮਰੇ ਦੀ ਨਜ਼ਰ ਨਾਲ ਦਿਖਾਉਣ ਜਾ ਰਿਹਾ ਕਿ ਉਹ 1000 ਕਰੋੜ ਕੀ ਵਾਕਈ ਖਰਚ ਹੋਇਆ। ਇਹ ਹਕੀਕਤ ਹੈ ਸਮਰਾਲਾ ਚੌਕ ਦੇ ਵਿੱਚ 100 ਮੀਟਰ ਲੰਬੇ ਜਿਹੜੇ ਪਾਰਕ ਦੀ, ਮੈਂ 100 ਮੀਟਰ ਲੰਬੇ ਪਾਰਕ ਦੀ ਗੱਲ ਕਰਦਾ। ਮੈਂ ਦੋ ਸੜਕਾਂ ਪਾਰ ਕਰਕੇ ਜਾਊਂਗਾ, ਤੁਹਾਨੂੰ ਦਿਖਾਊਂਗਾ। ਪਹਿਲਾਂ ਦੇਖੋ, ਇਹ ਰੈਣ ਬਸੇਰਾ ਬਣਿਆ ਹੋਇਆ, ਇਹ ਰੈਣ ਬਸੇਰਾ ਬਣਿਆ ਹੋਇਆ ਬੇਘਰਾਂ ਦੇ ਲਈ, ਜਿੱਥੇ ਲੋਕ ਸੁੱਤੇ ਪਏ ਨੇ, ਪ੍ਰਵਾਸੀ ਸੁੱਤੇ ਪਏ ਨੇ। ਇਹਨਾਂ ਨੇ ਆਪਣਾ ਘਰ ਬਣਾ ਰੱਖਿਆ ਇੱਥੇ। ਜਿਹੜੇ ਵੀ ਇੱਥੇ ਬੈਠੇ ਲਈ ਬੈਂਚ ਲਗਾਏ ਗਏ ਨੇ, ਉਹ ਸਾਰੇ ਬੈਂਚ ਇਹਨਾਂ ਦੇ ਬਿਸਤਰੇ, ਬੈੱਡ ਦੇ ਰੂਪ ਦੇ ਵਿੱਚ ਕੰਮ ਆਉਂਦੇ ਨੇ। ਔਰ ਸਾਫ਼ ਸਫਾਈ ਤੁਹਾਡੇ ਸਾਹਮਣੇ ਹੈ। ਅੰਦਰ ਵੜਦੇ ਸਾਰ ਹੀ ਮੱਥਾ ਜਿਹੜਾ ਹੈਗਾ ਉਹੀ ਜਿਹੜਾ ਭਾਗ ਦੱਸ ਦਿੰਦਾ। ਕਹਿੰਦੇ ਹੈ ਕਿ ਡਿਉੜੀ ਦੇਖ ਕੇ ਘਰ ਦੇ ਭਾਗ ਦਾ ਪਤਾ ਲੱਗ ਜਾਂਦਾ ਹੈ। ਤਾਂ ਇਹਨੂੰ ਅਗਰ ਜੇ ਡਿਉੜੀ ਮੰਨ ਲਈਏ ਤਾਂ ਪੂਰੇ ਲੁਧਿਆਣੇ ਦੀ ਪਿਕਚਰ ਸਾਫ਼ ਹੋ ਜਾਏਗੀ। ਆ ਬਿਲਬੋਰਡ ਹਜ਼ਾਰਾਂ ਰੁਪਇਆ ਦਾ ਬਿਲਬੋਰਡ ਹੈ ਔਰ ਇਹਦੇ ਪਿੱਛੇ ਤੁਸੀਂ ਇਹ ਦੇਖ ਸਕਦੇ ਹੋ, ਹਜ਼ਾਰਾਂ ਰੁਪਏ ਦੇ ਬਿਲਬੋਰਡ ਦੇ ਪਿੱਛੇ ਹਾਲਾਤ ਕੀ ਹੈ। ਪਾਰਕ ਦੇ ਨਾਮ ਤੇ ਬੈਂਚਾਂ ਲੱਗੀਆਂ ਹੋਈਆਂ ਨੇ, ਕਿਤੇ ਟਾਈਲਾਂ ਔਰ ਮਿੱਟੀ। ਇੱਥੇ ਇਨਸਾਨ ਔਰ ਚੂਹੇ ਦੋਨੋਂ ਮਿਲ ਕੇ ਰਹਿੰਦੇ ਨੇ। ਕਬੂਤਰ ਵੀ ਕਹਿ ਸਕਦੇ ਆ, ਚੂਹੇ ਵੀ ਕਹਿ ਸਕਦੇ ਆ, ਇਨਸਾਨ ਵੀ ਕਹਿ ਸਕਦੇ ਆ, ਸਭ ਮਿਲ ਜੁਲ ਕੇ ਰਹਿ ਰਹੇ ਨੇ, ਗੰਦਗੀ ਦੇ ਵਿੱਚ ਇੰਜੋਏ ਕਰ ਰਹੇ ਨੇ। ਖੂਬ ਮੱਖੀਆਂ ਮੱਛਰ ਇੱਥੇ ਮੌਜੂਦ ਹੈ ਕਿਉਂਕਿ ਗੰਦਗੀ ਇੰਨੀ ਜ਼ਿਆਦਾ। ਇਹ ਹੈਗਾ ਪਹਿਲਾ ਮੱਥਾ, ਪਹਿਲਾ ਪਾਰਕ Ludhiana ਸਮਰਾਲਾ ਚੌਕ ਦਾ ਹਾਲਾਤ ਤੁਹਾਡੇ ਸਾਹਮਣੇ ਕਿ ਲੋਕਾਂ ਦਾ ਰਹਿਣ ਬਸੇਰਾ, ਪ੍ਰਵਾਸੀਆਂ ਦਾ ਰਹਿਣ ਬਸੇਰਾ, ਗੰਦਗੀ ਦੇ ਵਿੱਚ ਸੁੱਤੇ ਪਏ ਹੈ, ਬੈਂਚ ਜਿਹੜੇ ਟੁੱਟੇ ਪਏ ਹੈ ਔਰ ਦੋਨੋਂ ਪਾਸੇ ਹਾਲਾਤ ਅਜਿਹੀ ਕੂੜੇ ਦੇ ਢੇਰ ਲੱਗੇ ਹੋਏ ਹੈ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਸੈਂਟਰਲ ਪਾਰਕ, ਜਿੱਥੇ ਫੁਹਾਰਿਆਂ ਦਾ ਕਹੀਏ ਕਿ ਫਾਊਂਟੇਨ ਜਿਹੜਾ ਲੱਗਿਆ ਹੋਇਆ, ਉਹਦੇ ਲਈ ਬਹੁਤ ਖੂਬਸੂਰਤ ਜਗ੍ਹਾ ਬਣਾਈ ਹੋਈ ਹੈ। ਸੜਕ ਪਾਰ ਕਰ ਰਹੇ ਹਾਂ, ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਨਾਲ ਉਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਬਾਰ-ਬਾਰ ਕਿਹਾ ਜਾਂਦਾ 1000 ਕਰੋੜ, ਕਹਿਣਾ ਬੜਾ ਸੌਖਾ ਹੈ 1000 ਕਰੋੜ, ਕਿ ਵਾਕਈ 1000 ਕਰੋੜ ਖਰਚ ਹੋਇਆ ਹੋਵੇਗਾ? ਬਿਲਬੋਰਡ ਹੈ, ਹਜ਼ਾਰਾਂ ਰੁਪਇਆਂ ਦੀ ਆਮਦਨ ਵਾਲਾ ਬਿਲਬੋਰਡ ਹੈ ਔਰ ਨੀਚੇ ਚੂਹਿਆਂ ਦਾ ਰਾਜ ਹੈ। ਇਹ ਵੱਡੀਆਂ ਵੱਡੀਆਂ ਖੱਡਾਂ ਜਿਹੜੀਆਂ ਨੇ, ਇਹ ਚੂਹਿਆਂ ਦਾ ਘਰ ਹੈ।
ਇੱਥੇ ਚੂਹੇ ਰਹਿੰਦੇ ਨੇ। ਦੂਜਾ ਪਾਸਾ ਦਿਖਾਣਾ, ਇੱਥੇ ਇਨਸਾਨ ਰਹਿੰਦੇ ਨੇ। ਇਹ ਦੂਜਾ ਪਾਸਾ ਇਨਸਾਨਾਂ ਦਾ। ਹਰੇਕ ਨੇ ਆਪਣੀ ਆਪਣੀ ਜਗ੍ਹਾ ਮਲੱਕੀ ਹੋਈ ਹੈ। ਨਾ ਚੂਹੇ ਇਨਸਾਨਾਂ ਨੂੰ ਤੰਗ ਕਰਦੇ ਹੈ, ਨਾ ਇਨਸਾਨ ਚੂਹੇ ਨੂੰ ਤੰਗ ਕਰਦੇ ਹੈ। ਥੋੜੀ ਅੱਗੇ ਜਾ ਕੇ ਕਬੂਤਰਾਂ ਨੇ ਵੀ ਕਬਜ਼ਾ ਕੀਤਾ ਹੋਇਆ ਇਸ ਪਾਰਕ ਦੇ ਵਿੱਚ, ਤਾਂ ਕਬੂਤਰਾਂ ਦਾ ਕਬਜ਼ਾ ਵੀ ਦਿਖਾਵਾਂਗੇ। ਫਿਲਹਾਲ ਤੁਸੀਂ ਚੂਹਿਆਂ ਦਾ ਤੇ ਇਨਸਾਨਾਂ ਦਾ ਕਬਜ਼ਾ ਦੇਖ ਲਓ ਕਿ ਦਿਉੜੀ ਦੇ ਭਾਗ ਕਿੱਦਾਂ ਦੇ ਨੇ। ਉਹ ਦਿਉੜੀ ਤੁਹਾਨੂੰ ਦਿਖਾ ਰਹੇ ਆ। ਇਹ ਉਹ ਦਿਉੜੀ ਹੈ ਜਿੱਥੋਂ ਸਾਡੇ ਘਰ ਦੇ ਭਾਗ ਪਤਾ ਲੱਗਦੇ ਨੇ, ਯਾਨੀ ਕਿ Ludhiana ਦੇ ਸਾਫ ਸਫਾਈ ਔਰ Ludhiana ਦੇ ਭਾਗ ਪਤਾ ਲੱਗਦੇ ਆ ਕਿ ਕਿੰਨਾ ਸੋਹਣਾ ਸ਼ਹਿਰ ਹੈ ਇਹ Ludhiana. ਇਹ ਚੂਹਿਆਂ ਦਾ ਹੈ ਜੀ ਕਬਜ਼ਾ ਇੱਥੇ, ਇੱਥੇ ਚੂਹੇ ਰਹਿੰਦੇ ਨੇ। ਇਹ ਉਹਨਾਂ ਦੀਆਂ ਖੱਡਾਂ, ਉਹਨਾਂ ਦੇ ਯਾਨੀ ਕਿ ਘਰ ਨੇ, ਮਕਾਨ ਨੇ ਆਪਾਂ ਕਹਿ ਲਈਏ, ਹੈ ਨਾ। ਇਹ ਉਹਨਾਂ ਦੇ ਮਕਾਨ ਨੇ, ਇਹ ਇਨਸਾਨਾਂ ਦੇ ਨੇ। ਇਹ ਜਿਹੜੇ ਉੱਚੇ ਜਿਹੇ ਬੈਂਚ ਲਾਏ ਆ ਨਾ, ਇਹ ਬੈੱਡ ਬਣਾ ਕੇ ਰੱਖੇ ਆ, ਇਹ ਇਨਸਾਨਾਂ ਦੇ ਬੈੱਡ ਨੇ, ਇਹ ਇਨਸਾਨਾਂ ਦੇ ਬਿਸਤਰ ਬੁਸਤਰ ਨੇ। ਹੁਣ ਕਬੂਤਰਾਂ ਕੋਲ ਜਾਂ ਚੂਹਿਆਂ ਕੋਲ ਤਾਂ ਬਿਸਤਰ ਹੈ ਨਹੀਂ, ਕਿਉਂਕਿ ਉਹ ਨੀਚੇ ਰਹਿੰਦੇ ਆ, ਤੇ ਕਬੂਤਰਾਂ ਲਈ ਬਕਾਇਦਾ ਇੱਥੇ ਕੱਚਾ ਫਰਸ਼ ਰੱਖਿਆ ਹੋਇਆ ਤਾਂ ਜੋ ਕਬੂਤਰਾਂ ਨੂੰ ਜਿਹੜਾ ਗਰਮ ਟਾਈਲਾਂ ਜਿਹੜੀਆਂ ਨੇ ਉਹ ਨਾ ਲੱਗਣ, ਠੀਕ ਹੈ, ਇਸ ਲਈ ਇੱਥੇ ਕੱਚਾ ਰੱਖਿਆ ਹੋਇਆ। ਆਹ ਜਗ੍ਹਾ ਜਿਹੜੀ ਹੈ ਕਬੂਤਰਾਂ ਦੀ ਹੈ, ਇਸ ਜਗ੍ਹਾ ਤੇ ਕਬੂਤਰ ਰਹਿੰਦੇ ਨੇ। ਇਹ ਕਹਿ ਲਓ ਕਿ ਇੱਥੇ ਮਲਕੀਤੀ ਜਿਹੜੀ ਹੈ ਕਬੂਤਰਾਂ ਦੀ ਹੈ। ਕਬੂਤਰਾਂ ਦੇ ਲਈ ਡੋਂਗੇ ਪਏ ਨੇ, ਦਾਣਾ ਪਿਆ, ਸਭ ਕੁਝ ਪਿਆ, ਔਰ ਨਾਲ ਚੂਹੇ ਵੀ ਕਿਤੇ ਨਾ ਕਿਤੇ ਸ਼ੇਅਰ ਕਰਦੇ ਨੇ ਇਸ ਜਗ੍ਹਾ ਨੂੰ। ਇਹ ਹੈ ਉਹਨਾਂ ਦੇ ਲਈ ਪੀਣ ਦੇ ਪਾਣੀ ਦੀ ਵਿਵਸਥਾ, ਨਹਾਉਣ ਧੋਣ ਦੀ ਵਿਵਸਥਾ। ਇਹਨੂੰ ਚੂਹਿਆਂ ਦੀ ਲਈ, ਕਬੂਤਰਾਂ ਲਈ ਕਹਿ ਲਓ, ਕਿਉਂਕਿ ਇਨਸਾਨ ਤਾਂ ਖੈਰ ਨਹੀਂ ਨਹਾਉਂਦੇ ਹੋਣਗੇ, ਪਰ ਉਹਨਾਂ ਲਈ ਇੰਨਾ ਕੁ ਪਾਣੀ ਛੱਡ ਦਿੱਤਾ ਜਾਂਦਾ ਜਿਹਦੇ ਨਾਲ ਕਬੂਤਰ ਤੇ ਮਾਫ ਕਰਨਾ, ਚੂਹੇ ਉਹ ਨਹਾ ਸਕਣ, ਪਾਣੀ ਜਾਂ ਪੀ ਸਕਣ। ਇਹ ਉਹਨਾਂ ਲਈ ਜਿਹੜਾ ਇੰਤਜ਼ਾਮ ਕੀਤਾ। ਇਹਨੂੰ ਬਾਥਰੂਮ ਤਾਂ ਨਹੀਂ ਆਪਾਂ ਕਹਿ ਸਕਦੇ, ਜਕੂਜ਼ੀ, ਸਹੀ ਸ਼ਬਦ ਜਕੂਜ਼ੀ, ਚੂਹੇ ਤੇ ਕਬੂਤਰਾਂ ਦਾ ਜਕੂਜ਼ੀ ਹੈ। ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਲਾ ਕੇ ਗਵਰਨਮੈਂਟ ਨੇ ਬਣਾ ਕੇ ਦਿੱਤਾ ਹੈ। ਇਹ ਪਾਰਕ ਹੈ ਸਮਰਾਲਾ ਚੌਕ ਦਾ। ਉਹ ਚੂਹਾ ਨਿਕਲਿਆ, ਉਹ ਦੇਖੋ, ਉਹ ਦੇਖੋ, ਉਹ ਨਿਕਲਿਆ, ਨਹਾਉਣ ਲਈ ਨਿਕਲਿਆ। ਸ਼ਾਮ ਦਾ ਟਾਈਮ ਹੈ। ਉਹ ਦੇਖੋ ਕਿਆ ਆਰਾਮ ਦੇ ਨਾਲ ਉਹ ਚੂਹਾ ਨਿਕਲਿਆ, ਇਸ਼ਨਾਨ ਕਰਨ ਲਈ ਜਾ ਰਿਹਾ ਜਕੂਜ਼ੀ ਦੇ ਵਿੱਚ। ਉਹ ਵੜ ਗਿਆ ਪਾਈਪ ਦੇ ਅੰਦਰ। ਯਾਨੀ ਕਿ ਸਵਿਮਿੰਗ ਪੂਲ ਵੀ ਹੋ ਸਕਦਾ, ਹੋ ਸਕਦਾ ਅੰਡਰਗਰਾਉਂਡ ਇਹਨਾਂ ਨੇ ਬਣਾਇਆ ਹੋਵੇ ਵਧੀਆ ਆਪਣਾ ਤੈਰਨ ਦੇ ਲਈ। ਤੇ ਇਹ ਜੀ ਕਬੂਤਰ ਤੇ ਚੂਹਿਆਂ ਦਾ ਜਕੂਜ਼ੀ ਹੈ, ਜੋ ਅਸੀਂ ਇਨਸਾਨਾਂ ਨੇ ਆਪਣੇ ਬਜਟ ਦੇ ਨਾਲ, Ludhiana ਵਾਸੀਆਂ ਨੇ ਆਪਣੇ ਬਜਟ ਦੇ ਨਾਲ ਇਨਸਾਨੀਅਤ ਦੇ ਨਾਤੇ ਕਬੂਤਰਾਂ ਤੇ ਚੂਹਿਆਂ ਨੂੰ ਬਣਾ ਕੇ ਦਿੱਤਾ ਇਹ ਜਕੂਜ਼ੀ। ਉਸ ਤੋਂ ਅੱਗੇ ਆਈਏ, ਉਹਨਾਂ ਦੀਆਂ ਰਿਹਾਇਸ਼ਾਂ ਤੁਹਾਨੂੰ ਮੈਂ ਦਿਖਾ ਰਿਹਾ। ਇਹ ਇਨਸਾਨਾਂ ਦੀਆਂ ਰਿਹਾਇਸ਼ਾਂ ਨੇ ਇੱਧਰਲੇ ਪਾਸੇ, ਯਾਨੀ ਕਿ ਜਿਹੜਾ ਸੱਜਾ ਪਾਸਾ, ਮੇਰੇ ਵਾਲਾ ਸੱਜਾ ਪਾਸਾ, ਉਹ ਇਨਸਾਨਾਂ ਲਈ ਹੈ ਔਰ ਜਿਹੜੇ ਬੈਂਚ ਹੈ ਉਹ ਇਨਸਾਨਾਂ ਲਈ ਹੈ। ਬਾਕੀ ਆ ਜਿਹੜੇ ਰੈਣ ਬਸੇਰੇ ਨੇ, ਇਹ ਇਨਸਾਨਾਂ ਦੇ ਨੇ। ਇਹ ਉਹਨਾਂ ਦੇ ਬਿਸਤਰੇ, ਕੱਪੜੇ, ਹਨਾ, ਇਹ ਉਹਨਾਂ ਦੇ ਰੱਖਣ ਦੀ ਥਾਂ ਹੈ। ਇਹ ਜਿਹੜੇ ਆਪਾਂ ਬੂਟੇ ਲਾਏ ਆ, ਹੈਂਗਿੰਗ ਵਾਇਰ ਦਾ ਕੰਮ ਦੇ ਰਹੇ ਹੈ। ਇਹ ਕੱਪੜੇ ਕਿਤੇ ਆਪਾਂ ਸੁਕਾਣੇ ਵੀ ਹੈ, ਹਨਾ, ਟੰਗਣੇ ਵੀ ਹੈ, ਇਹ ਉਸ ਜਗ੍ਹਾ ਲਈ ਨੇ। ਬਾਕੀ ਆ ਰੈਣ ਬਸੇਰਾ ਤੁਸੀਂ ਦੇਖ ਸਕਦੇ ਹੋ, ਬਕਾਇਦਾ ਗੱਦੇ ਗੁੱਦੇ ਇੱਥੇ, ਬਕਾਇਦਾ ਬਿਸਤਰ ਔਰ ਪ੍ਰਮਾਤਮਾ ਦੀ ਆਪਾਂ ਹਨਾ ਸਵੇਰੇ ਉੱਠ ਕੇ ਪੂਜਾ ਵਗੈਰਾ ਵੀ ਕਰਨੀ ਹੈ ਤਾਂ ਉਹਨਾਂ ਲਈ ਵੀ ਇੱਥੇ ਇੰਤਜ਼ਾਮ ਪੂਰਾ ਹੈ। ਕੋਈ ਕਮੀ ਨਹੀਂ ਹੈ। ਗੱਦੇ ਨੇ, ਸਿਰਹਾਣੇ ਨੇ, ਆ ਦੇਖੋ ਕਿਤੇ ਕੋਈ ਕਮੀ ਹੈ? ਆ ਗੱਦਾ ਹੈ, ਆ ਸਿਰਹਾਣਾ ਹੈ ਪ੍ਰੋਪਰ, ਇੱਧਰ ਵੀ ਗੱਦਾ ਹੈ, ਸਿਰਹਾਣਾ ਹੈ, ਠੀਕ ਹੈ। ਉਹ ਚੂਹੇ ਮੈਂ ਤੁਹਾਨੂੰ ਦਿਖਾਤੇ, ਕਬੂਤਰ ਜਿਹੜੇ ਨੇ ਉਹ ਦਾਣਾ ਦੂਣਾ ਚੁੱਕ ਕੇ ਗਏ ਹੋਏ ਆ, ਆ ਜਾਂਦੇ ਨੇ। ਇਹ ਇਨਸਾਨ ਨੇ, ਇਹ ਇਨਸਾਨਾਂ ਦਾ ਵੀ ਰਹਿਣ ਬਸੇਰਾ ਹੈ, ਕਿਉਂਕਿ ਇਹ ਸਾਡਾ ਸਮਰਾਲਾ ਚੌਕ ਹੱਬ ਹੈ। ਇਹ ਬਾਕੀ ਗੰਦਗੀ ਜਿਹੜੀ ਹੈ ਉਹ ਇਹਨਾਂ ਦੀ ਹੀ ਪਾਈ ਹੋਣੀ ਹੈ, ਕਿਉਂਕਿ ਸ਼ਾਇਦ ਆਦਤ ਹੈ ਜਾਂ ਜਿਹੜੇ ਇੱਥੋਂ ਦੀ ਰੋਜ਼ ਆਉਂਦੇ ਜਾਂਦੇ ਹੈ ਉਹ ਕੂੜਾਦਾਨ ਇਹਨੂੰ ਸਮਝ ਕੇ, ਡੰਪ ਸਮਝ ਕੇ ਕੂੜਾ ਸਿੱਟ ਜਾਂਦੇ ਹੋਣਗੇ। ਇਹ ਇਨਸਾਨਾਂ ਦੀ ਜਗ੍ਹਾ ਬੈੱਡ ਹੈ, ਇਸ ਵਕਤ ਸੋ ਰਹੇ ਨੇ, ਇਹਨਾਂ ਦੇ ਸੌਣ ਦਾ ਟਾਈਮ ਹੈ ਔਰ ਚੂਹਿਆਂ ਦੇ ਨਹਾਉਣ ਦਾ ਟਾਈਮ ਹੈ ਤੇ ਕਬੂਤਰਾਂ ਦੇ ਖਾਣ ਦਾ ਟਾਈਮ ਹੈ ਤੇ ਇਨਸਾਨ ਇੱਥੇ ਬਕਾਇਦਾ ਆਰਾਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਹੜੇ ਆਪਾਂ ਬਿਲਬੋਰਡ ਲਾਏ ਆ ਸ਼ਹਿਰ ਦੀ ਸੁੰਦਰਤਾ ਦਿਖਾਉਣ ਲਈ, ਉਹਨਾਂ ਦੇ ਪਿੱਛੇ ਇਹਨਾਂ ਨੇ ਆਪਣੀ ਕਬਰਡਸ ਬਣਾਈਆਂ ਹੋਈਆਂ ਨੇ, ਯਾਨੀ ਕਿ ਇੱਕ ਕਹਿ ਲਓ ਲੱਖਾਂ ਰੁਪਏ ਦੀ ਕਬਰਡਸ ਜਿਹੜੀਆਂ ਆਪਣੇ ਘਰਾਂ 'ਚ ਬਣੀ ਹੁੰਦੀਆਂ, ਇਹ ਉਹ ਕਬਰਡਸ ਨੇ। ਬਾਕੀ ਇਹ ਗੰਦਗੀ ਹੈ ਜਿਹੜੀ, ਇਹ ਤਾਂ ਖੈਰ ਇਹ ਜ਼ਰੂਰੀ ਹੈ, ਕਿਉਂਕਿ ਅਗਰ ਇਹ ਨਹੀਂ ਹੋਏਗੀ ਤਾਂ ਕਬਜ਼ਾ ਨਹੀਂ ਲੱਗੇਗਾ। ਕਬਜ਼ੇ ਦੇ ਲਈ ਇਹਦਾ ਹੋਣਾ ਜ਼ਰੂਰੀ ਹੈ। ਇਹ ਚੂਹਿਆਂ ਦੀਆਂ ਖੁੱਡਾਂ ਨੇ, ਇੱਥੇ ਵੀ ਜਿਹੜੇ ਚੂਹੇ ਰਹਿੰਦੇ ਨੇ, ਕਿਉਂਕਿ ਅਲੱਗ-ਅਲੱਗ ਥਾਵਾਂ ਇਹਨਾਂ ਨੇ ਕਬਜ਼ਾਈਆਂ ਹੋਈਆਂ ਨੇ। ਕਬੂਤਰਾਂ ਨੇ ਆਪਣੀਆਂ ਦੋ ਜਗ੍ਹਾ ਸਾਫ਼ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਦਾਣਾ ਪਾਣੀ ਉੱਥੇ ਮਿਲਦਾ। ਇਨਸਾਨਾਂ ਨੇ ਜ਼ਰੂਰ ਗੰਦਗੀ ਪਾ ਰੱਖੀ ਹੈ। ਬਾਕੀ ਉਹ ਕਬੂਤਰ ਇਸ ਟਾਈਮ ਆਪਣੇ ਫਸਟ ਫਲੋਰ ਤੇ ਨੇ, ਪਹਿਲੀ ਮੰਜ਼ਿਲ ਤੇ ਨੇ, ਕਿਉਂਕਿ ਗਰਾਊਂਡ ਤੇ ਫਸਟ ਫਲੋਰ ਜਿਹੜਾ ਕਬੂਤਰਾਂ ਦਾ ਹੈ। ਹੋ ਸਕਦਾ ਚੂਹੇ ਵੀ ਜਾਂਦੇ ਹੋਣ, ਲੇਕਿਨ ਇਨਸਾਨ ਜਿਹੜੇ ਗਰਾਊਂਡ ਫਲੋਰ ਤੇ ਹੀ ਰਹਿੰਦੇ ਹੈ। ਉਹਨਾਂ ਲਈ ਬੈੱਡ ਵਗੈਰਾ ਬਕਾਇਦਾ ਲਗਾ ਕੇ ਕਾਰਪੋਰੇਸ਼ਨ ਨੇ ਦਿੱਤੇ ਹੋਏ ਹੈ। ਸਫਾਈ ਇੱਥੇ ਕਰਨ ਕੋਈ ਆਏਗਾ ਨਹੀਂ। ਇਹ ਦੋ, ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਤੀਸਰੀ ਪਾਰਕ, ਜਿਹੜੀ ਬਾਈਪਾਸ ਸਮਰਾਲਾ ਚੌਕ ਦੀ ਹੈ, ਜਿੱਥੇ ਹਰ ਸ਼ਹਿਰ ਵਾਸੀ ਨਿਕਲ ਕੇ ਜਾਂਦਾ ਹੈ, ਜਿੱਥੋਂ ਹਰ ਬਾਹਰੋਂ, ਸ਼ਹਿਰ ਤੋਂ ਬਾਹਰੋਂ ਆਉਣ ਵਾਲਾ ਜਿਹੜਾ ਯਾਤਰੀ ਹੈ ਉਹ ਨਿਕਲਦਾ ਹੈ, ਉਹ Ludhiana ਦੇ ਭਾਗ ਦੇਖਦਾ ਹੈ, ਖੂਬਸੂਰਤੀ ਦੇਖਦਾ ਹੈ। ਇਹ ਉਹ ਖੂਬਸੂਰਤੀ ਹੈ। ਇਹ ਹੈ ਤੀਜਾ ਪਾਰਕ। ਇਹ ਘੱਟੋ ਘੱਟ 100 ਮੀਟਰ ਜਗ੍ਹਾ ਹੈ, 100 ਮੀਟਰ ਪੈਦਲ ਇਹਦਾ ਰਸਤਾ ਹੋਏਗਾ। ਇੱਥੇ ਵੀ ਹਾਲਾਤ ਉਹੀ ਹੈ। ਲੱਗਦਾ ਇਹ ਬਾਬਾ ਜੀ ਨੂੰ ਬੈੱਡ ਨਹੀਂ ਮਿਲਿਆ, ਇਹ ਬਾਬਾ ਜੀ ਇੱਥੇ ਫੁੱਟਪਾਥ ਤੇ ਹੀ ਸੋ ਗਏ। ਵੈਸੇ ਇੱਕ ਬੈੱਡ ਇੱਥੇ ਖਾਲੀ ਹੈ, ਪਰ ਉੱਥੇ ਇੱਕ ਵੀਰਾ ਬੈਠਾ। ਇੱਥੇ ਵੀ ਚੂਹਿਆਂ ਦਾ ਰਾਜ ਹੈ। ਇਹ ਸਾਰੀਆਂ ਖੱਡਾਂ ਚੂਹਿਆਂ ਦੀਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਜਿੰਨਾ ਵੀ ਕੱਚਾ ਆਪਾਂ ਰੱਖਿਆ ਹੋਇਆ ਹੈ, ਕਾਰਪੋਰੇਸ਼ਨ ਨੇ ਕੱਚਾ ਰੱਖਿਆ ਹੋਇਆ ਬੂਟਿਆਂ ਲਈ, ਉਹ ਸਾਰਾ ਚੂਹਿਆਂ ਨੇ ਤੇ ਕਬੂਤਰਾਂ ਨੇ ਮੱਲਿਆ। ਇਹ ਬਿਜਲੀ ਬੋਰਡ, ਇੱਥੇ ਬੋਰਡ ਲਾਇਆ ਹੋਇਆ, ਸਵਿੱਚਾਂ, ਹੋ ਸਕਦਾ ਟ੍ਰੈਫਿਕ ਲਾਈਟਾਂ ਦੀਆਂ ਜਾਂ ਫਿਰ ਸਟਰੀਟ ਲਾਈਟ ਜਿਹੜੀਆਂ ਹੁੰਦੀਆਂ ਨੇ, ਹੈ ਨਾ, ਇਹ ਉਹਨਾਂ ਦਾ ਜੁਗਾੜ ਹੋਵੇ। ਤੇ ਇੱਥੇ ਖਾਣ ਪੀਣ ਦਾ ਫੁੱਲ ਪ੍ਰਬੰਧ ਹੈ, ਗੰਦਗੀ ਦਾ ਫੁੱਲ ਪ੍ਰਬੰਧ ਹੈ। ਆਪਣਾ ਇੰਜੋਏ ਕਰੋ, ਮਸਤੀ ਕਰੋ, ਮਸਤੀ ਦਾ ਸਮਾਨ ਵੀ ਹੈ ਇੱਥੇ। ਜਿਹੜੇ ਆਪਾਂ ਪੌਦੇ ਲਾਉਣ ਦੇ ਲਈ ਆਪਾਂ ਟੋਏ ਪੁੱਟੇ ਸੀ, ਉਹਦੇ ਤੇ ਚੂਹਿਆਂ ਨੇ ਕਬਜ਼ਾ ਕਰ ਲਿਆ ਪੂਰੀ ਤਰ੍ਹਾਂ ਨਾਲ। ਆ ਦੇਖੋ, ਇੱਥੇ ਆਪਾਂ ਵਧੀਆ ਇਹਨਾਂ ਨੂੰ ਚੰਗੇ ਛਾਂ ਵਾਲੇ ਬੂਟੇ ਲਾ ਕੇ ਦਿੱਤੇ ਹੋਏ ਆ, ਕਬੂਤਰਾਂ ਲਈ, ਇਨਸਾਨਾਂ ਲਈ ਤੇ ਚੂਹਿਆਂ ਦੇ ਲਈ। ਇਹ ਰੈਣ ਬਸੇਰਾ ਹੈ ਇਨਸਾਨਾਂ ਦਾ ਇੱਥੇ, ਜਿੱਥੇ ਮੈਂ ਤੁਹਾਨੂੰ ਦੱਸਿਆ, ਜਿੱਥੇ ਜਿੱਥੇ ਜਗ੍ਹਾ ਕੱਚੀ ਹੈ, ਜਿੱਥੇ ਆਪਾਂ ਬੂਟੇ ਲਾਏ ਹੈ ਜਾਂ ਜਗ੍ਹਾ ਕੱਚੀ ਛੱਡੀ ਹੈ ਕਾਰਪੋਰੇਸ਼ਨ ਨੇ, ਉੱਥੇ ਸਿਰਫ ਚੂਹੇ ਤੇ ਕਬੂਤਰ ਰਹਿਣਗੇ। ਜਿੱਥੇ ਆਪਾਂ ਪੱਕਾ ਕਰਤਾ, ਬੈਂਚ ਲਾਤੇ, ਉੱਥੇ ਸਿਰਫ ਇਨਸਾਨ ਰਹਿਣਗੇ। ਸਮਝੌਤਾ ਪੱਕਾ ਹੈ। ਕੋਈ ਇੱਕ ਦੂਜੇ ਦੇ ਵਿੱਚ ਦਖਲ ਨਹੀਂ ਦਿੰਦਾ, ਕੋਈ ਇੱਕ ਦੂਜੇ ਦੀ ਜਗ੍ਹਾ ਤੇ ਕਬਜ਼ਾ ਨਹੀਂ ਕਰਦਾ। ਇਨਸਾਨ ਆਪਣੀ ਜਗ੍ਹਾ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ, ਆਰਾਮ ਨਾਲ ਗੱਦੇ ਗੁੱਦੇ ਲਾ ਕੇ ਸੁੱਤੇ ਪਏ ਨੇ। ਆ ਇੱਕ ਹੋਰ ਜਕੂਜ਼ੀ ਆਪਾਂ ਬਣਾ ਕੇ ਦਿੱਤਾ, ਪਰ ਇਹਦੇ ਵਿੱਚ ਬਾਥ ਟੱਬ ਇਹਨੂੰ ਕਹਿ ਲਓ ਤੁਸੀਂ, ਇਹ ਜਕੂਜ਼ੀ ਨਹੀਂ ਹੈਗਾ ਕਿਉਂਕਿ ਇਹ 'ਚ ਫੁਹਾਰਾ ਹੈ ਨਹੀਂਗਾ, ਇਹ ਬਾਥ ਟੱਬ ਹੈ। ਬਾਥ ਟੱਬ 'ਚ ਪੂਰੀ ਗੰਦਗੀ ਹੈ, ਆਪਾਂ ਕੋਈ ਕਮੀ ਨਹੀਂ ਛੱਡੀ ਇੱਥੇ ਗੰਦਗੀ ਰੱਖਣ ਦੇ ਵਿੱਚ, ਤਾਂ ਜੋ ਮੱਛਰ ਮੱਖੀਆਂ ਵੀ ਇੱਥੇ ਰਹਿ ਸਕਣ। ਯਾਨੀ ਕਿ ਇੱਕ ਜਗ੍ਹਾ ਆਪਾਂ ਜਿਹੜੀਆਂ ਮੱਖੀਆਂ ਔਰ ਮੱਛਰਾਂ ਲਈ ਵੀ ਰੱਖੀ ਆ ਬਕਾਇਦਾ, 2-2.5 ਫੁੱਟ ਦੀ ਡੂੰਘੀ ਤੇ 7-8 ਫੁੱਟ ਸਰਕਲ ਦੇ ਵਿੱਚ ਓਨੀ ਜਗ੍ਹਾ ਆਪਾਂ ਮੱਛਰਾਂ ਲਈ ਔਰ ਮੱਖੀਆਂ ਲਈ ਵੀ ਰੱਖੀ ਹੈ। ਫਿਰ ਅੱਗੇ ਆਪਾਂ ਬੇਜ਼ੁਬਾਨ ਕੁੱਤਿਆਂ ਦਾ ਵੀ ਪੂਰਾ ਖਿਆਲ ਰੱਖਿਆ ਕਾਰਪੋਰੇਸ਼ਨ ਨੇ। ਉੱਥੇ ਇਹ ਨਹੀਂ ਹੈ ਕਿ ਕਿਸੇ ਨਾਲ ਵਿਤਕਰਾ ਕੀਤਾ। ਤੁਸੀਂ ਪੂਰੇ ਮਾਣ ਨਾਲ ਕਹਿ ਸਕਦੇ ਹੋ ਕਿ 1000 ਕਰੋੜ ਰੁਪਈਆ ਨਗਰ ਨਿਗਮ ਦਾ ਜਿਹੜਾ ਬਜਟ ਹੈ, ਉਹ ਇਕੱਲੇ ਇਨਸਾਨਾਂ ਲਈ ਨਹੀਂ ਹੈ। ਮੱਖੀਆਂ, ਮੱਛਰ, ਚੂਹੇ, ਕਬੂਤਰ, ਬੇਸਹਾਰਾ ਇਨਸਾਨ ਤੇ ਬੇਜ਼ੁਬਾਨ, ਉਹਨਾਂ ਦਾ ਵੀ ਧਿਆਨ ਰੱਖਿਆ ਪੂਰਾ, ਵੀ ਉਹ ਵੀ ਜਿਹੜੇ ਤੁਸੀਂ ਕਹਿੰਦੇ ਹੋ ਨਾ, ਬਾਰ-ਬਾਰ ਸ਼ਿਕਾਇਤਾਂ ਕਰਦੇ ਹੋ, ਕੁੱਤੇ ਆਵਾਰਾ ਫਿਰਦੇ ਨੇ, ਗਲੀਆਂ 'ਚ ਵੱਢਦੇ ਫਿਰਦੇ ਨੇ, ਉਹਨਾਂ ਲਈ ਬਕਾਇਦਾ ਠੰਡੀ ਜਗ੍ਹਾ ਰੱਖੀ ਹੈ ਕਾਰਪੋਰੇਸ਼ਨ ਨੇ। ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿ ਜਦ ਆਪਾਂ ਬੇਜ਼ੁਬਾਨਾਂ ਦਾ ਵੀ ਪੂਰਾ ਧਿਆਨ ਰੱਖ ਰਹੇ ਹਾਂ, ਤਾਂ 1000 ਕਰੋੜ ਦਾ ਬਜਟ ਕੋਈ ਜ਼ਿਆਦਾ ਨਹੀਂ ਹੈ। ਇੱਥੇ ਬਕਾਇਦਾ ਬਿਸਤਰੇ ਲੱਗੇ ਹੋਏ ਨੇ, ਪੂਰੀ ਆਪਣੀ ਤਿਆਰੀ ਹੈ। ਆ ਦੇਖੋ, ਗੱਦਾ, ਚੱਦਰ, ਪਾਣੀ ਪ੍ਰਬੰਧ, ਔਰ ਜਿਹੜੇ ਪੌਦੇ ਆਪਾਂ ਲਾ ਕੇ ਦਿੱਤੇ ਆ, ਉਹ ਪੌਦਿਆਂ ਦੇ ਉੱਤੇ ਹੈਂਗਿੰਗ ਵਾਲ, ਹੈਂਗਿੰਗ ਵਾਇਰ ਦਾ ਕੰਮ ਕਰਦੇ ਹੋਏ, ਠੀਕ ਹੈ ਨਾ? ਕਬਰਡਸ ਹੁਣ ਤੁਹਾਨੂੰ ਮੈਂ ਦਿਖਾਏ ਆ ਜਿਹੜੇ ਬਿਲਬੋਰਡ, ਉਹ ਕਬਰਡਸ ਆ, ਉਹ ਹੋ ਸਕਦਾ ਇਹਨਾਂ ਦੇ ਵਿੱਚ ਵੀ ਹੈ ਨਾ, ਕਈਆਂ ਨੇ ਉਹ ਪ੍ਰਾਈਮ ਲੋਕੇਸ਼ਨ ਜਿਹੜੀ ਆ ਉਹ ਲਿੱਤੀ ਹੋਵੇ, ਪੌਸ਼ ਏਰੀਆ ਜਿਵੇਂ ਆਪਾਂ ਲੈ ਲੈਂਦੇ ਆ, ਇਹ ਉਹਨਾਂ ਦਾ ਪੌਸ਼ ਏਰੀਆ ਹੋਣਾ। ਹੁਣ ਆਪਣੇ ਜਿਹੜੇ ਕਈ ਮਿਡਲ ਕਲਾਸ ਵਾਲੇ ਵੀ ਇੱਥੇ ਰਹਿੰਦੇ ਹੋਣਗੇ, ਇਹ ਉਹਨਾਂ ਦੇ ਲਈ ਆ ਕੱਪੜੇ ਕੁੱਪੜੇ ਟੰਗਣ ਵਾਲੀ ਜਗ੍ਹਾ। ਪਰ ਪੌਦੇ ਸਭ ਨੂੰ ਬਰਾਬਰ ਲਾ ਕੇ ਦਿੱਤੇ ਆ, ਕਿਸੇ ਨਾਲ ਵਿਤਕਰਾ ਨਹੀਂ ਹੈ। ਸਾਰੇ ਪੌਦੇ ਤੁਸੀਂ ਦੇਖ ਸਕਦੇ ਹੋ, ਕੱਪੜੇ ਬਕਾਇਦਾ ਟੰਗੇ ਮਿਲਣਗੇ ਔਰ ਪੌਦੇ ਬਕਾਇਦਾ ਪਾਣੀ ਮਿਲਦਾ, ਹਰੇ ਭਰੇ ਨੇ, ਕੋਈ ਵੀ ਪੌਦਾ ਸੁੱਕਿਆ ਨਹੀਂ ਹੈ। ਇਹ ਹੈ 1000 ਕਰੋੜ ਰੁਪਏ ਦੇ ਬਜਟ ਦੀ ਕਹਾਣੀ। ਹੁਣ ਇਹ ਬੇਸਹਾਰਾ ਲੋਕਾਂ ਨਾਲ ਗੱਲ ਕਰੀਏ ਕਿ ਨਾ ਕਰੀਏ, ਇਹ ਸਮਝ ਨਹੀਂ ਆਉਂਦਾ, ਕਿਉਂਕਿ ਵਿਚਾਰੇ ਸੁੱਤੇ ਪਏ ਆ। ਦੇਖੋ, ਹੈਨਾ, ਕਿਸੇ ਦੀ ਨੀਂਦ ਖਰਾਬ ਕਰਨਾ ਗਲਤ ਗੱਲ ਹੈ, ਪਰ ਕੋਸ਼ਿਸ਼ ਕਰਦੇ ਆ ਪੁੱਛਣ ਦੀ। ਇੱਥੇ ਬੀਬੀ ਜੀ ਵੀ ਨੇ, ਬੇਸਹਾਰਾ ਨੇ। ਭੈਣ ਜੀ, ਕਦੋਂ ਦੇ ਰਹਿ ਰਹੇ ਹੋ ਇੱਥੇ ਇਸ ਪਾਰਕ ਦੇ ਵਿੱਚ?
ਮੈਨੂੰ 1.5 ਸਾਲ ਹੋ ਗਿਆ ਜੀ।
ਕਿੰਨੇ ਸਾਲ ਹੋ ਗਏ?
1.5 ਸਾਲ।
6 ਸਾਲ, 1.5 ਸਾਲ। ਅੱਛਾ, 1.5 ਸਾਲ ਤੋਂ ਇਸ ਪਾਰਕ ਦੇ ਵਿੱਚ ਹੀ ਹੋ।
ਹਾਂਜੀ।
ਕੋਈ ਤੁਹਾਨੂੰ ਰੈਣ ਬਸੇਰੇ ਦੇ ਵਿੱਚ ਜਾਂ ਆਸ਼ਰਮ 'ਚ ਜਗ੍ਹਾ ਨਹੀਂ ਮਿਲੀ?
ਨਹੀਂ ਜੀ।
ਕਿ ਤੁਸੀਂ ਗਏ ਹੀ ਨਹੀਂ?
ਨਹੀਂ, ਮੈਂ ਪਹਿਲੇ ਠੀਕ ਸੀ, ਇਹ ਤਾਂ ਹੁਣ ਹੀ ਹੋਇਆ ਇੱਦਾਂ।
ਲੱਤ ਕਿੱਥੇ, ਲੱਤ ਤੁਹਾਡੀ ਵੱਢੀ ਗਈ? ਕਿੱਦਾਂ ਐਕਸੀਡੈਂਟ ਹੋ ਗਿਆ?
ਹਾਂਜੀ।
ਕੀ ਕੰਮ ਕੀ ਕਰਦੇ ਹੋ?
ਕੁਛ ਨਹੀਂ, ਵਿਹਲੀ ਬੈਠੀ ਰਹਿੰਦੀ ਹਾਂ ਇੱਥੇ।
ਵਿਹਲੇ ਬੈਠੇ ਰਹਿੰਦੇ ਹੋ, ਖਾਂਦੇ ਕਿੱਦਾਂ ਹੋ?
ਕੋਈ ਦੇ ਜਾਂਦਾ, ਖਾ ਲੈਂਦੀ ਹਾਂ।
ਕੋਈ ਦੇ ਜਾਂਦਾ ਖਾਣ ਲਈ। ਅੱਛਾ, ਇੱਕ ਚੀਜ਼ ਦੱਸੋ, ਇੱਥੇ ਕਿੰਨੇ ਲੋਕ ਹੈ ਨਾ ਬੇਸਹਾਰਾ ਬੈਠੇ ਆ, ਆਪਣੇ ਗੱਦੇ ਬਿਸਤਰੇ ਲਾਏ ਆ, ਇਹ ਰਾਤ ਨੂੰ ਵੀ ਇੱਥੇ ਹੀ ਸੌਂਦੇ ਆ, ਦਿਨੇ ਵੀ ਇੱਥੇ ਹੀ, ਸਭ ਇੱਥੇ ਹੀ ਸੌਂਦੇ ਆ?
ਹਾਂਜੀ।
ਤੇ ਇੱਥੇ ਤਾਂ ਮੱਛਰ, ਮੱਖੀਆਂ, ਇੱਥੇ ਚੂਹੇ, ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ?
ਲੱਗਦਾ ਜੀ, ਕੀ ਕਰੀਏ ਹੁਣ, ਰਹਿਣਾ ਪੈਂਦਾ ਹੈ।
ਰਹਿਣਾ ਪੈਂਦਾ, ਮਜਬੂਰੀ ਹੈ।
ਹਾਂਜੀ। ਹਾਂਜੀ।
ਇਹਨਾਂ ਦੀ ਵੀ ਮਜਬੂਰੀ ਹੈ, ਇਹਨਾਂ ਨੂੰ ਕੀ ਕਹਿ ਸਕਦੇ ਆ। ਸਵਾਲ ਪੁੱਛਣ ਨੂੰ ਇੱਥੇ ਬਹੁਤ ਨੇ, ਸਭ ਤੋਂ ਸਵਾਲ ਪੁੱਛਿਆ ਜਾ ਸਕਦਾ ਹੈ ਕਿ ਤੁਸੀਂ ਇੱਥੇ ਕੀ ਕਰਦੇ ਹੋ, ਪਰ ਜਵਾਬ ਆਪਾਂ ਨੂੰ ਵੀ ਪਤਾ ਹੈ ਕਿ ਇਹ ਇੱਥੇ ਕੀ ਕਰਦੇ ਨੇ, ਕਿਉਂ ਇੱਥੇ ਰਹਿ ਰਹੇ ਨੇ। ਮਸਲਾ ਇਹ ਨਹੀਂ ਹੈ, ਇਹਨਾਂ ਲਈ ਵੀ ਰਹਿਣ ਬਸੇਰੇ ਬਣੇ ਸੀ ਜੋ ਸ਼ਾਇਦ ਬੰਦ ਹੋ ਗਏ। ਮਸਲਾ ਇੱਥੇ ਇਹ ਹੈ ਕਿ ਜਿਹੜਾ 1000 ਕਰੋੜ ਦਾ ਵਿਰੋਧੀ ਰੋਲਾ ਪਾ ਰਹੇ ਨੇ, ਸੋਸ਼ਲ ਮੀਡੀਆ ਦੇ ਸਮਾਜ ਸੇਵਕ ਰੋਲਾ ਪਾ ਰਹੇ ਨੇ, ਉਹ ਸਮਾਜ ਸੇਵਕਾਂ ਨੂੰ, ਉਹ Ludhiana ਵਾਸੀਆਂ ਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਿਹਾ ਮੈਂ ਕਿ ਤੁਹਾਡਾ 1000 ਕਰੋੜ ਵਿਅਰਥ ਨਹੀਂ ਗਿਆ, ਤੁਹਾਡਾ 1000 ਕਰੋੜ ਕਿਵੇਂ ਖਰਚਿਆ ਗਿਆ, ਕਿੱਦਾਂ ਸਾਂਭ ਸੰਭਾਲ ਹੋ ਰਹੀ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਚਿੰਤਾ ਨਾ ਕਰੋ, ਨਗਰ ਨਿਗਮ ਹੈ, ਹਰੇਕ ਦਾ ਧਿਆਨ ਰੱਖਿਆ ਜਾ ਰਿਹਾ, ਇਕੱਲੇ ਇਨਸਾਨਾਂ ਦਾ ਹੱਕ ਨਹੀਂ। ਦਸੌਂਦ ਕੱਢਣਾ ਸਾਡਾ ਫਰਜ਼ ਬਣਦਾ, ਸ਼ਾਇਦ ਉਸੇ ਦਸੌਂਦ ਦੇ ਵਿੱਚੋਂ ਇਹ ਸਾਰਾ ਇੰਤਜ਼ਾਮ ਕੀਤਾ ਗਿਆ ਹੋਵੇ। ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਕੀ ਸਹੀ ਗਰਾਊਂਡ ਰਿਪੋਰਟ ਤੁਹਾਡੇ ਤੱਕ ਪਹੁੰਚੀ, ਕਿ ਜਿਹੜਾ ਬਾਰ-ਬਾਰ ਵਿਵਾਦ ਉੱਠਦਾ 1000 ਕਰੋੜ ਦਾ, ਉਹਦਾ ਇੱਕ ਅੰਸ਼, ਮਾਮੂਲੀ 1% ਦਾ ਜਵਾਬ ਤੁਹਾਨੂੰ ਅੱਜ ਮਿਲਿਆ ਹੋਵੇ ਤਾਂ ਜ਼ਰੂਰ ਕਮੈਂਟ ਕਰਨਾ, ਦੱਸਣਾ ਕਿ ਸਾਡੀ ਇਹ ਰਿਪੋਰਟ ਤੁਹਾਨੂੰ ਕਿਸ ਤਰ੍ਹਾਂ ਲੱਗੀ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.